ਮੈਂ ਥੋੜ੍ਹਾ ਜਿਹਾ ਗੱਲ Akali Dal Punar Surjiti ਤੋਂ ਸ਼ੁਰੂ ਕਰ ਲਾਂ, ਹੌਲੀ ਹੌਲੀ ਆਪਾਂ ਸਾਰੇ ਪਾਸੇ ਆ ਜਾਂਗੇ ਨਾ, ਉੱਥੋਂ ਹੀ ਆਪਾਂ ਗੱਲ ਸ਼ੁਰੂ ਕਰ ਲੈਂਦੇ ਹਾਂ।
ਕੋ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਹੈ।
ਅਤੇ ਚਰਨਜੀਤ ਸਿੰਘ ਬਰਾੜ ਹੋਰਾਂ ਤੋਂ ਮੈਂ ਗੱਲ ਸ਼ੁਰੂ ਕਰ ਲੈਂਦਾ। ਉਹਨਾਂ ਦਾ ਅਸਤੀਫਾ ਆਇਆ ਅਤੇ ਕਹਿ ਲਓ ਕਿ ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਪੁਨਰ ਸੁਰਜੀਤੀ ਵਾਲੇ ਬੜਾ ਤੇਜ਼ ਤੇਜ਼ ਚੱਲੇ ਸੀ।
ਮੈਂ ਕਿੰਨਾ ਮਿਸ ਕਰਦਾ ਸੀ ਨਾ, ਪਰਦੇਸੋਂ ਘਰ ਮੁੜਿਆ ਸਜਣਾ ਨਸੀਬੋ ਚੇਤੇ ਕਰਦੀ। ਮੈਂ ਵਾਰ-ਵਾਰ ਕਰਦਾ ਹੁੰਦਾ ਸੀ ਨਾ ਜ਼ਿਕਰ ਕਿ ਯਾਰ ਨਾ ਨਾ ਕਈ ਵਾਰ ਨਾ ਦਿਲ ਹੀ ਕਹਿ ਦਿੰਦਾ ਹੁੰਦਾ ਤੁਹਾਨੂੰ ਹਨਾ ਕਿ ਚੰਦਰਾ ਮਿਲਦਾ ਹੀ ਨਹੀਂ ਕਿਤੇ, ਹਨਾ ਜੀ।
ਤੁਸੀਂ ਕਈ ਵਾਰੀ ਕੀਤਾ ਸੀ। ਹੂੰ। ਹਾਂ, ਜਿਹੜਾ
ਤਾਂ ਫਿਰ ਇੱਕ ਇੱਕ ਦਿਨ ਉਹ ਸੱਚੀਓ ਮਿਲ ਪੈਂਦਾ ਕਿ ਲੈ ਯਾਰ ਆ ਗਿਆ ਹਨਾ, ਮੈਂ ਤਾਂ ਤੈਨੂੰ ਬੜਾ ਮਿਸ ਕਰਦਾ ਸੀ ਯਾਰ ਤੈਨੂੰ।
ਉਹ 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 ਤਾਂ ਪੂਰਨ ਤੌਰ ਤੇ ਮਿਲਣ ਫ੍ਰੀ ਹੋ ਕੇ, ਆਜ਼ਾਦ ਹੋ ਕੇ ਮਿਲੇ ਨੇ ਕਿ ਮੈਂ ਹੁਣ ਕਿਸੇ ਪਾਸੇ ਨਹੀਂ।
ਹਾਂ ਜੀ, ਅਸੀਂ ਅਕਸਰ ਇਹ ਗੱਲਾਂ ਕਰਦੇ ਹਾਂ ਸੁਖਮ ਸਾਹਿਬ, ਬ੍ਰਹਿਮੰਡ ਦੇ ਵਿੱਚ ਇਹ ਬੜੀ ਅਜੀਬ ਖੇਡ ਹੈ ਕਿ ਕਈ ਵਾਰ ਤੁਸੀਂ ਕਿਸੇ ਨੂੰ ਯਾਦ ਕਰਦੇ ਹੋ ਤੇ ਤੁਹਾਡੀਆਂ ਯਾਦ ਵਾਲੀਆਂ ਤਰੰਗਾਂ ਉਹਨੂੰ ਛੋਹ ਜਾਂਦੀਆਂ ਨੇ।
ਜੀ। ਹੂੰ।
ਤੂੰ ਕਿਸ ਤੁਸੀਂ ਕਿਸੇ ਲਈ ਦੁਆ ਕਰਦੇ ਹੋ ਤਾਂ ਉਹ ਦੁਆ ਅਗਲੇ ਨੂੰ ਮਹਿਸੂਸ ਹੁੰਦੀ ਹੈ ਕਿ ਕੋਈ ਮੇਰੀ ਸੁੱਖ ਲੋੜ ਰਿਹਾ।
ਖੁਸ਼ ਹੋ ਜਾਂਦੇ। ਹੂੰ। ਹੂੰ।
ਕਈ ਵਾਰ ਬੰਦੇ ਨੂੰ ਮਤਲਬ ਤੁਸੀਂ ਕਿਸੇ ਦੀ ਚੁਗਲੀ ਕਰ ਰਹੇ ਹੁੰਦੇ ਤੇ ਬੰਦੇ ਨੂੰ ਲੱਗਦਾ ਹੈ ਕਿ ਯਾਰ ਇਹ ਬੰਦਾ ਨਾ ਮੇਰੀ ਮਾੜੀ ਕਰੀ ਜਾਂਦਾ। ਤਾਂ ਬ੍ਰਹਿਮੰਡ ਦੀ ਖੇਡ ਬੜੀ ਅਜੀਬ ਹੈ ਸਰ।
ਜੀ। ਹੂੰ।
ਤਾਂ ਮੈਨੂੰ ਮਹਿਸੂਸ ਹੋ ਰਿਹਾ ਸੀ ਅੰਦਰ ਦੀ ਨਾ ਕਿਤੇ ਨਾ ਕਿਤੇ ਪਰਿਸਥਿਤੀ, ਤਾਂ ਹੀ ਮੈਂ ਕਹਿ ਰਿਹਾ ਸੀਗਾ ਕਿ ਯਾਰ ਬਰਾੜ ਸਾਹਿਬ ਕਿੱਥੇ ਨੇ।
ਹੂੰ।
ਚਲੋ ਕਰੋ ਗੱਲ ਤੁਸੀਂ।
ਬਸ ਬਰਾੜ ਸਾਹਿਬ ਆ ਗਏ ਨੇ ਜੀ, ਉੱਧਰੋਂ ਫ੍ਰੀ ਹੋ ਕੇ ਆ ਗਏ ਨੇ। ਪਰ ਗੱਲ ਇਹ ਸੀਗੀ ਕਿ ਜਿਸ ਤਰ੍ਹਾਂ ਪੁਨਰ ਸੁਰਜੀਤੀ ਨੇ ਪਹਿਲਾਂ ਪੈਰ ਲਾਏ ਸੀ ਨਾ, ਜਿਸ ਤਰ੍ਹਾਂ ਕਹਿ ਲਓ ਕਿ ਗਿਆਨੀ ਸਾਹਿਬ ਬਿਆਨ ਦੇ ਰਹੇ ਸੀ ਜਾਂ ਜਿਸ ਤਰ੍ਹਾਂ ਚਲਾ ਰਹੇ ਸੀ, ਫਿਰ ਪ੍ਰਧਾਨ ਬਣੇ, ਉਹ ਸਾਰੀਆਂ ਚੀਜ਼ਾਂ ਹੋਈਆਂ। ਪਰ ਉਸ ਤੋਂ ਬਾਅਦ ਹੌਲੀ ਹੌਲੀ ਠੰਡਾ ਹੁੰਦੇ ਹੁੰਦੇ ਤੇ ਹੁਣ ਆਹ ਦਿਨ ਆ ਗਿਆ ਵੀ ਜਿਹੜੇ ਖਾਸਮ ਖਾਸ ਬੰਦੇ ਆ ਉਹ ਛੱਡ ਕੇ ਵੀ ਜਾ ਰਹੇ ਨੇ।
ਹਾਂ ਦੇਖੋ, ਤੁਹਾਨੂੰ ਯਾਦ ਹੋਣਾ ਮੇਰੀ ਇਸ ਮਾਮਲੇ 'ਚ ਜਦੋਂ ਵੀ ਕੋਈ ਗੱਲ ਹੁੰਦੀ ਹੈ ਤੇ ਇੱਕ ਟੈਗਲਾਈਨ ਹੁੰਦੀ ਹੈ ਕਿ ਹੜ੍ਹਾਂ ਤੋਂ ਪਹਿਲਾਂ ਤੇ ਹੜ੍ਹਾਂ ਤੋਂ ਬਾਅਦ ਦਾ ਪੁਨਰ ਸੁਰਜੀਤੀ ਦਾ ਦੌਰ, ਯਾਨੀ ਹਨਾ ਜੀ।
ਹੂੰ। ਜੀ ਜੀ ਹਾਂ, ਬਿਲਕੁਲ, ਹਾਂ, ਵੰਡ ਕੇ ਦੇਖ ਸਕਦੇ ਹਾਂ ਆਪਾਂ।
ਇਹਨਾਂ ਨੂੰ ਅਸੀਂ ਇਹ ਜਿਹੜੀ ਇਹਨਾਂ ਦੀ ਛੋਟੀ ਜਿਹੀ ਜਰਨੀ ਹੈ, ਕਿਉਂਕਿ ਬਾਹਲੀ ਵੱਡੀ ਤੇ ਹੈ ਨਹੀਂ,
ਹਾਂ। ਹੂੰ। ਜੀ।
ਕੁਝ ਮਹੀਨਿਆਂ ਦੀ ਜਿਹੜੀ ਇਹਨਾਂ ਦੀ ਇਹ ਸਿਆਸੀ ਜਰਨੀ ਆ, ਇਹਨੂੰ ਦੋ ਭਾਗਾਂ 'ਚ ਤੁਸੀਂ ਵੰਡ ਕੇ ਦੇਖ ਸਕਦੇ ਹੋ।
ਹੂੰ।
ਇੱਕ ਫਲੱਡਸ ਤੋਂ ਪਹਿਲਾਂ ਕਿ ਜਦੋਂ ਪੁਨਰ ਸੁਰਜੀਤੀ ਲਹਿਰ ਇਦਾਂ ਲੱਗਦਾ ਸੀਗਾ ਕਿ ਬਈ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਵੀ ਸ਼ਾਇਦ ਪੈਰ ਨਾ ਲੱਗਣ ਦੇਵੇ, ਵੀ ਉਹ ਮਤਲਬ ਕਿ ਸਪੇਸ ਨੂੰ ਗ੍ਰੈਬ ਕਰ ਲੈਣਗੇ, ਜਿਸ ਨੂੰ ਆਪਾਂ ਅੰਗਰੇਜ਼ੀ 'ਚ ਗ੍ਰੈਬ ਕਹਿੰਦੇ ਆ, ਕਿ ਉਹ ਸਪੇਸ ਹਾਸਲ ਕਰ ਲੈਣਗੇ ਅੰਮ੍ਰਿਤਪਾਲ ਸਿੰਘ ਵਾਲੀ ਸਿਆਸੀ ਜਥੇਬੰਦੀ ਦੀ ਵੀ।
ਹੂੰ। ਜੀ ਜੀ। ਹੂੰ।
ਪਰ ਜਿਵੇਂ ਹੀ ਫਲੱਡ ਆਉਂਦੇ ਨੇ, ਔਰ ਕਮਾਲ ਦੀ ਗੱਲ ਹੈ ਕਿ ਮੈਂ ਉਹਦੇ 'ਚ ਇੱਕ ਮਿਸਾਲ ਵੀ ਦੇਣਾ ਕਿ ਪਹਿਲਾ ਕੈਸ਼ ਦਾ ਜਿਹੜਾ ਵੰਡਣ ਦਾ ਦ੍ਰਿਸ਼ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕਰ ਕਮਲਾਂ ਤੋਂ ਸੀ, ਜਿਹੜਾ ਪਹਿਲਾ ਦ੍ਰਿਸ਼ ਸੀ।
ਹੂੰ। ਜੀ ਜੀ। ਹੂੰ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਉਹ ਸਿੰਗਰ ਹੈ ਮਨਪ੍ਰੀਤ ਮਨਕੀਰਤ ਔਲਖ, ਉਸਨੇ ਗੇਮ ਹੀ ਪਲਟਤੀ।
ਮਨਕੀਰਤ ਔਲਖ। ਜੀ। ਹੂੰ, ਆਹ ਫਿਰ ਤੇ ਬਹੁਤ ਵਰਸੇ ਨੋਟ ਵਰਸੇ ਹੈ।
ਹਾਂ, ਰੰਗ ਬਰਸੇ ਭੀਗੇ ਚੁਨਰ ਵਾਲੀ ਵੀ, ਮਤਲਬ ਕਿ ਮਨਕੀਰਤ ਔਲਖ ਤੇ ਸੁਖਬੀਰ ਸਿੰਘ ਬਾਦਲ, ਫਿਰ ਤੇ ਲੋਕ ਰੀਲਾਂ 'ਚ ਮੁਰੀਦ ਹੀ ਹੋ ਗਏ, ਰੁੱਝ ਗਏ ਰੀਲਾਂ 'ਚ।
ਜੀ। ਜੀ।
ਤੁਸੀਂ ਦੇਖੋ ਇਹ ਫੈਕਟ ਹੈ ਕਿ ਨਹੀਂ।
ਹੂੰ। ਨਹੀਂ, ਸੱਚੀ ਗੱਲ ਹੈ, ਬਿਲਕੁਲ।
ਮੈਂ ਉਸ ਵੇਲੇ ਵੀ ਤੁਹਾਨੂੰ ਦੱਸਿਆ ਸੀ ਕਿ ਯਾਰ ਅਕਾਲੀ ਦਲ ਬਾਦਲ ਨੂੰ ਨਾ ਖੰਭ ਜੇ ਲੱਗਦੇ ਨਜ਼ਰ ਆ ਰਹੇ ਨੇ ਕਿ ਫੇਰ ਦੁਬਾਰਾ ਬਈ ਚਰਚਾ ਦਾ ਵਿਸ਼ਾ, ਕਿਉਂਕਿ ਅਸੀਂ ਹੁਣ ਬਹੁਤ ਤਰ੍ਹਾਂ ਦੇ ਲੋਕਾਂ ਨਾਲ ਬਹਿੰਦੇ ਹਾਂ ਸੁਖਮ ਸਾਹਿਬ, ਜਿਹੜੇ ਕਹਿ ਲਓ ਕਿ ਵੀਹ ਤੋਂ ਤੀਹ ਵਾਲੇ ਗਰੁੱਪ ਵਾਲੇ ਆ, ਤੀਹ ਤੋਂ ਪੰਜਾਹ ਤੇ ਪੰਜਾਹ ਤੋਂ ਉਤਲਿਆਂ ਨਾਲ ਵੀ ਬਹਿੰਦੇ ਆ।
ਹੂੰ। ਹੂੰ। ਜੀ ਜੀ। ਹੂੰ ਜੀ ਜੀ ਬਿਲਕੁਲ।
ਹਰ ਇੱਕ ਵਿਚਾਰਧਾਰਾ ਦਾ ਬੰਦਾ ਆਪਣੇ ਕੋਲ ਆਉਂਦਾ ਹੈ, ਦਿਲ ਦੀ ਗੱਲ ਵੀ ਕਰਦਾ।
ਹੂੰ
ਅਫਸਰਾਂ ਨਾਲ ਵੀ ਬਹੁਤ ਗੁੱਡਵਿਲ ਹੈ। ਇਹ ਨਹੀਂ ਹੈ ਕਿ ਅਸੀਂ ਵੀ ਸਾਰੀ ਦਿਹਾੜੀ ਭੰਡੀ ਰੱਖਦੇ ਤੇ ਸਾਡੀ ਸਰਕਾਰ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਨਾਲ ਵੀ ਗੁੱਡਵਿਲ ਹੈ।
ਹੂੰ ਜੀ
ਹਰ ਪਾਸਿਓਂ ਪੁਆਇੰਟ ਆਫ View ਜਿਹੜਾ ਨਾ ਵੇਖਣ ਨੂੰ, ਸਮਝਣ ਨੂੰ ਮਿਲਦਾ ਹੈ। ਤੇ ਅੱਛੇ ਤੁਸੀਂ ਲਿਸਨਰ ਹੋ ਤਾਂ ਤੁਹਾਨੂੰ ਇਹ ਇਹਦਾ ਫਾਇਦਾ ਮਿਲਦਾ। ਮੈਂ ਤੁਹਾਨੂੰ ਪਤਾ ਨਾ ਬਹੁਤ ਲਿਸਨ ਕਰਦਾ ਜੀ, ਕੋਈ ਵੀ ਆ ਜਾਵੇ ਤਾਂ ਗੱਲ ਸੁਣੀ ਦੀ ਤੇ ਗੱਲਾਂ ਚੋਂ ਗੱਲ ਨਿਕਲ ਆਉਂਦੀ ਹੈ।
ਬਿਲਕੁਲ। ਹੂੰ
ਤਾਂ ਉਹ ਗੱਲ ਮਤਲਬ ਕਿ ਮੈਨੂੰ ਲੱਗਦਾ ਸੀਗਾ ਹੇਠੋਂ ਜਦੋਂ ਗੱਲ ਨਿਕਲੀ।
ਹੂੰ
ਹੁਣ ਉਸ ਤੋਂ ਬਾਅਦ ਪੁਨਰ ਸੁਰਜੀਤੀ ਅਕਾਲੀ ਦਲ ਦੀ ਤੁਸੀਂ ਤਕਦੀਰ ਦੇਖੋ ਕਿ ਕਿੱਦਾਂ ਪਲਟਦੀ ਆ, ਕਿ ਇੱਕ ਦੋ ਤੇ ਵੀਡੀਓ ਇਸ ਤਰ੍ਹਾਂ ਦੀਆਂ ਵਾਇਰਲ ਹੋਈਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ, ਹਾਲਾਂਕਿ ਉਹ ਪਰਸਨਲ ਮੂਵਮੈਂਟ ਹੁੰਦੇ ਨੇ।
ਹੂੰ ਹੂੰ
ਮੈਂ ਹੋ ਸਕਦਾ ਕਿ ਕਿਸੇ ਮਹਿਫਲ 'ਚ ਜਾਵਾਂ, ਮੇਰੇ ਨਿੱਜੀ ਪਲ ਆ, ਹੋ ਸਕਦਾ ਕੋਈ ਉੱਥੇ ਕੈਦ ਕਰਕੇ ਵਿੱਚੋਂ ਉਹ ਟੋਟਾ ਕੱਟ ਕੇ ਚਲਾ ਦੇਵੇ ਕਿ ਫਲਾਣੇ ਨਾਲ ਬੈਠਾ, ਢਮਕਾਣੇ ਨਾਲ ਬੈਠਾ।
ਜੀ। ਹੂੰ ਹੂੰ
ਪਰ ਇਹ ਤੁਹਾਨੂੰ ਪਤਾ ਹੈ ਕਿ ਨਿੱਜੀ ਕਪੈਸਿਟੀ ਹੁੰਦੀ ਹੈ, ਵਰਤ ਵਰਤਾ ਹੁੰਦਾ ਬੰਦਿਆਂ ਦਾ।
ਹੂੰ
ਇੱਕ ਉਹ ਚੀਜ਼ ਹੋਈ। ਫਿਰ ਦੂਜੀ ਮੈਨੂੰ ਜਿਹੜੀ ਅਟਪਟੀ ਚੀਜ਼ ਲੱਗਦੀ ਸੀ ਉਹ ਇਹ ਲੱਗਦੀ ਸੀ ਕਿ ਜਿਹੜੇ ਘਾਗ ਨੇਤਾ ਹੈ ਉਹ ਕਿੱਥੇ ਰਹਿ ਗਏ?
ਹੂੰ
ਚੰਦੂ ਮਾਜਰਾ ਸਾਹਿਬ, ਰਵੀ ਇੰਦਰ ਸਿੰਘ ਜੀ, ਰਖੜਾ ਸਾਹਿਬ, ਉਹ ਕਿੱਥੇ ਨੇ, ਸਮੇਤ ਬਰਾੜ ਸਾਹਿਬ।
ਜੀ। ਹੂੰ
ਫਿਰ ਤੀਜੀ ਕਹਾਣੀ ਜਿਹੜੀ ਯਾਲੀ ਸਾਹਿਬ ਨੇ ਖਿਲਾਰੀ ਥੋੜੀ ਜਿਹੀ ਆ ਇਲੈਕਸ਼ਨਾਂ ਤੋਂ ਬਾਅਦ, ਫਿਰ ਸਪਸ਼ਟ ਹੋ ਗਿਆ।
ਹੂੰ
ਔਰ ਚੌਥਾ ਸਭ ਤੋਂ ਵੱਡਾ ਮਾਮਲਾ ਸੀ ਤਰਨਤਾਰਨ ਜਿਮਨੀ ਚੋਣ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਤਲਬ ਕਿ ਜੋ ਇਹ ਪੁਨਰ ਸੁਰਜੀਤੀ ਤਨਜ਼ੀਮ ਸੀ, ਇਹਦਾ ਕਿਤੇ ਵੀ ਏਕਾ ਨਹੀਂ ਵਿਖਾਈ ਦਿੱਤਾ, ਕਿਤੇ ਵੀ ਕੋਈ ਭਰਵੀਂ ਹਾਜ਼ਰੀ ਜਾਂ ਅਸਰ ਵਿਖਾਈ ਨਹੀਂ ਦਿੱਤਾ।
ਹੂੰ ਜੀ।
ਮੇਰਾ ਮੱਥਾ ਤਾਂ ਠਣਕ ਰਿਹਾ ਸੀਗਾ ਕਿ ਕੋਈ ਸਟੇਟਮੈਂਟ ਨਹੀਂ ਆ ਰਹੀ।
ਹੂੰ
ਔਰ ਚਰਨਜੀਤ ਸਿੰਘ ਬਰਾੜ ਹੋਰਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਆਪਣੇ ਏਰੀਏ ਦੇ।
ਜੀ।
ਇਹ ਐਸੇ ਨੇਤਾਵਾਂ ਚੋਂ ਨੇ ਜਿਹੜੇ ਕਦੇ ਗੈਰ ਸਰਗਰਮ ਨਹੀਂ ਰਹਿ ਸਕਦੇ। ਜੇ ਉਹ ਦਲ 'ਚ ਨੇ, ਕਿਸੇ ਤਨਜ਼ੀਮ 'ਚ ਨੇ, ਚਾਹੇ ਤੁਸੀਂ ਉਹਨਾਂ ਨੂੰ ਕਿੱਦਾਂ ਲੈਂਦੇ ਹੋ ਤੁਹਾਡੇ ਤੇ ਡਿਪੈਂਡ ਆ।
ਹੂੰ ਹੂੰ ਸਟਾਈਲ ਹੈ, ਹਾਂ।
ਹਰ ਇੱਕ ਦੀ ਰਾਜਨੀਤੀ ਦਾ ਸਟਾਈਲ ਹੈ ਤੇ ਉਹਨੂੰ ਸਮਰਥਨ ਜਾਂ ਵਿਰੋਧ ਕਰਨ ਦਾ ਜਿਹੜਾ ਹੈ ਨਾ ਬਈ ਉਹ ਆਪਣੇ ਪੱਧਰ ਤੇ ਜਿਹੜਾ ਹੈ ਨਾ ਉਹ ਰਹਿੰਦਾ ਹੀ ਆ।
ਹੂੰ
ਹੁਣ ਕਹਾਣੀ ਸਾਫ਼ ਹੋ ਗਈ।
ਜੀ।
ਕਹਾਣੀ ਕਿੱਦਾਂ ਸਾਫ਼ ਹੋਈ ਕਿ ਇਆਲੀ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਦੋਹਰਾ ਝਟਕਾ ਲੱਗਾ ਉਹ ਲੱਗਾ ਬਰਾੜ ਸਾਹਿਬ ਦਾ।
ਹੂੰ
ਬਰਾੜ ਸਾਹਿਬ ਨੇ ਜਿਹੜੀ ਆਪਣੀ ਭਾਵਨਾ ਪ੍ਰਗਟਾਈ ਆ, ਤੁਸੀਂ ਉਹਨੂੰ ਜੇ ਗੌਰ ਨਾਲ ਪੜੋਗੇ, ਦੂਜੀ ਤੀਜੀ ਵਾਰ ਪੜੋਗੇ, ਤਾਂ ਤੁਹਾਨੂੰ ਇਉਂ ਲੱਗੇਗਾ ਕਿ ਯਾਰ ਕੋਈ ਬੰਦਾ ਭਰਿਆ ਮੇਲਾ ਭਰੇ ਮਨ ਨਾਲ ਵੀ ਛੱਡਦਾ।
ਜੀ। ਹੂੰ ਛੱਡ ਸਕਦਾ ਹੈ ਜੀ।
ਵੀ ਇੱਕ ਤਾਂ ਹੁੰਦਾ ਨਾ ਕਿ ਭਰਿਆ ਮੇਲਾ ਜਿਵੇਂ ਸੁਨੀਲ ਗਾਵਸਕਰ, ਮਹਿੰਦਰ ਸਿੰਘ ਧੋਨੀ ਉਹ ਛੱਡ ਗਏ, ਠੀਕ ਹੈ ਜੀ, ਸਚਿਨ ਤੇਂਦੁਲਕਰ, ਠੀਕ ਹੈ, ਸਾਨੂੰ ਲੱਗਦਾ ਕਿ ਭਰਿਆ ਮੇਲਾ ਛੱਡ ਗਏ, ਪਰ ਕਈ ਵਾਰ ਅੰਦਰੋਂ ਮਨ ਜਿਹੜਾ ਹੈ ਨਾ ਉਹ ਨਹੀਂ ਮੰਨ ਰਿਹਾ ਹੁੰਦਾ,
ਹੂੰ ਹੂੰ ਜੀ, ਜਾਣਾ ਨਹੀਂ ਚਾਹੁੰਦੇ ਹੁੰਦੇ ਤੁਸੀਂ, ਜਾਣਾ ਹੁੰਦਾ।
ਭਰਿਆ ਹੁੰਦਾ ਮਨ। ਹਾਂਜੀ, ਜਾਣਾ ਪੈਂਦਾ, ਚੰਗਾ ਬੇਦਿਲ ਚੱਲਦੀਆਂ, ਹੁਣ ਜਾਣਾ ਹੀ ਪੈਣਾ ਵੇ, ਜਾਣ ਤੋਂ ਪਹਿਲਾਂ ਹੱਥ ਜੋੜ ਕੇ ਆਈਓ ਕਹਿਣਾ, ਸਿਆਣਾ ਬਣ ਝੱਲਿਆਂ ਵਾਂਗੂ ਰੁਲਦੇ ਹੁੰਦੇ ਨਹੀਂ, ਵਿਆਹ ਪਿੱਛੋਂ ਜੇ ਯਾਰ ਪੁਰਾਣੇ ਭੁੱਲਦੇ ਹੁੰਦੇ ਨਹੀਂ।
ਹੂੰ <laughs> ਆਏ ਹਾਏ ਹਾਏ, ਕਿਆ ਬਾਤ, ਕਿਆ।
ਤਾਂ ਗੱਲ ਇਹ ਆ ਕਿ ਭਾਈ ਹੁਣ ਇਹ ਸਾਰਾ ਕੁਝ ਜਿਹੜਾ ਨਾ ਲੱਭੋ ਲਬਾਬ ਕਹਾਣੀ ਦਾ ਇੱਥੇ ਆ ਕੇ ਖਤਮ ਹੋ ਜਾਂਦਾ ਹੈ। ਉਹ ਕਹਿ ਰਿਹਾ ਕਿ ਇਹ ਸਿਧਾਂਤ ਤੋਂ ਫਿਰ ਭਟਕ ਗਏ, ਵੀ ਮੈਂ ਤੇ ਉਹ ਸਿਧਾਂਤਾਂ ਕਰਕੇ ਆਇਆ ਸੀ ਮੇਰਾ, ਕਿਉਂਕਿ ਬਰਾੜ ਸਾਹਿਬ ਦਾ ਯਾਰ ਰਸੂਖ ਸੀਗਾ,
ਹੂੰ ਜੀ।
ਹੂੰ।
ਚਾਹੇ ਜੋ ਮਰਜ਼ੀ ਸੀ ਅਕਾਲੀ ਦਲ ਇਹ ਗਏ ਚਲੇ ਸਨ ਨਾ ਪੀਪੀਪੀ ਚ, ਤੁਹਾਨੂੰ ਯਾਦ ਹੋਣਾ ਮੰਟਾ ਰੋੜਾ ਵਾਲੀਆ, ਇਹ ਉਦੋਂ ਕਾਫੀ ਯੰਗ ਤੇ ਕਾਫੀ ਸਰਗਰਮ ਸੀ, ਤੇ ਫਿਰ ਉਸ ਵੇਲੇ ਵਾਪਸੀ ਹੋਈ।
ਜੀ। ਹੂੰ।
ਉਹ ਕਈ ਦੰਦ ਕਥਾਵਾਂ ਨੇ ਆਪਣੇ ਏਰੀਏ 'ਚ ਉਹ ਸਾਰੇ ਐਪੀਸੋਡ ਦੀਆਂ।
ਹੂੰ।
ਤਾਂ ਕਹਿਣ ਦਾ ਭਾਵ ਇਹ ਆ ਕਿ ਉਦੋਂ ਬਾਅਦ ਇਹ ਪਾਵਰ 'ਚ ਵੀ ਰਹੇ, ਵਿਰੋਧੀ ਧਿਰ 'ਚ ਵੀ ਰਹੇ, ਪਰ ਇਹਨਾਂ ਦਾ ਅਸਰ ਰਸੂਖ ਜਿਹੜਾ ਸੀ, ਪਰ ਸਥਿਤੀਆਂ ਗੜਬੜਾਈਆਂ ਕਦੋਂ?
ਜੀ।
ਜਦੋਂ ਸਵਾਲ ਚੁੱਕਣੇ ਸ਼ੁਰੂ ਹੋ ਗਏ, ਜਦੋਂ ਧਿਰਾਂ ਬਣੀਆਂ, ਤੇ ਫਿਰ ਅਖੀਰ ਇੱਕ ਸਿਧਾਂਤ ਦਾ ਹਵਾਲਾ ਦੇ ਕੇ ਰਸਤੇ ਅਲੱਗ ਹੋ ਗਏ।
ਹੂੰ। ਜੀ।
ਹੁਣ ਉਹੀ ਸਿਧਾਂਤਾਂ ਦਾ ਹਵਾਲਾ ਫੇਰ ਦੇ ਰਹੇ ਨੇ ਬਰਾੜ ਸਾਹਿਬ। ਇਆਲੀ ਸਾਹਿਬ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਸਟੇਜ ਨੂੰ ਸ਼ੇਅਰ ਕਰ ਗਏ।
ਸਟੇਜ ਤੇ ਬਿਲਕੁਲ, ਬਿਲਕੁਲ ਵੱਡੀ ਗੱਲ ਸੀ।
ਇਹ ਬੜੀ ਵੱਡੀ ਗੱਲ ਸੀ, ਬਹੁਤ ਵੱਡਾ ਘਟਨਾਕ੍ਰਮ ਸੀ ਇਹ, ਇਹ ਬਹੁਤ ਵੱਡਾ ਘਟਨਾਕ੍ਰਮ ਸੀ।
ਹੂੰ।
ਤੇ ਇਸ ਮਾਮਲੇ 'ਚ ਆਪਾਂ ਵੇਖੀਏ ਤਾਂ ਸਿਧਾਂਤਾਂ ਤੋਂ ਭਟਕਣ ਦਾ ਅਸੀਂ ਥੋੜਾ ਜਿਹਾ ਨਾ ਇਹਦੇ 'ਚ ਆਫ the record ਕੁਝ ਮਤਲਬ ਕਿ ਸੁੰਘਣ ਦਾ ਯਤਨ ਕੀਤਾ ਕਿ ਕੀ ਆ ਬੇਸਿਕਲੀ, ਕੀ ਆ ਕਿ ਕੁਝ ਜਿਹੜੇ ਵੱਡੇ ਨੇਤਾ ਨੇ, ਮੇਰੇ ਕੋਲ ਕੋਈ ਕਿਉਂਕਿ ਸਬੂਤ ਨਹੀਂ ਤਾਂ ਮੈਂ ਮਤਲਬ ਕਿ ਉਹਨਾਂ ਦਾ ਨਾਂ ਦਾ ਜ਼ਿਕਰ ਤੇ ਨਹੀਂ ਕਰਾਂਗਾ, ਪਰ ਇਸੇ ਧਿਰ ਚੋਂ ਤੁਸੀਂ ਸਮਝ ਜਾਣਾ ਕਿ ਇੱਕ ਸਾਹਿਬ ਤੇ ਪਾਰਲੀਮੈਂਟ 'ਚ ਵੀ ਰਹੇ ਨੇ, ਵਿਧਾਨ ਸਭਾ 'ਚ ਵੀ ਰਹੇ ਨੇ, ਉਹਨਾਂ ਬਾਰੇ ਨਾਰਾਜ਼ਗੀ ਹੈ ਕਿਤੇ ਨਾ ਕਿਤੇ ਕਿ ਬਈ ਜਿਹੜੇ ਦੋ ਦਫ਼ਤਰ ਹੈ ਉਹਨਾਂ ਦੇ ਉਹ ਸੰਚਾਲਕ ਬਣ ਗਏ, ਸਰਬਰਾਹ ਬਣ ਗਏ, ਪਰ ਫੀਲਡ ਦਾ ਕੰਮ ਕੁਝ ਨਹੀਂ, ਨਥਿੰਗ, ਏਜੰਡਾ ਨਥਿੰਗ।
ਹੂੰ। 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 ਜੀ। ਹੂੰ। ਹੂੰ।
ਮਤਲਬ ਕਿ ਇਹ ਕੁਝ ਜਿਹੜੇ ਫਿਰ ਗਾਂਹ ਗਰੁੱਪ ਹੁੰਦੇ ਆ, ਧੜੇ ਹੁੰਦੇ ਆ ਜਾਂ ਇੰਡੀਵਿਜੂਅਲ ਨੇਤਾ ਹੁੰਦੇ ਆ, ਉਹਨਾਂ ਲਈ ਜਿਹੜੇ ਕਹਿੰਦੇ ਆ ਕਿ ਯਾਰ ਪੁਸ਼ ਕਰਦੇ ਆ ਕਿ ਅੱਗੇ ਚਲੋ, ਹੁਣ ਗਰਾਊਂਡ 'ਚ ਚਲੋ, ਆ ਤਾਂ ਗਏ ਆ, ਤਾਂ ਮਤਲਬ ਕਿ ਨਾ ਕੋਈ ਸਟੇਟਮੈਂਟ ਹੈ, ਨਾ ਕੋਈ ਗਰਾਊਂਡ ਦੀ ਲੜਾਈ ਹੈ।
ਜੀ। ਹੂੰ ਹੂੰ।
ਕਿਤੇ ਨਾ ਕਿਤੇ ਇਹ ਚੀਜ਼ਾਂ ਬੇਚੈਨੀ ਦਾ ਸਬੱਬ ਬਣੀਆਂ, ਤੇ ਕਈ ਵਾਰ ਬੇਚੈਨੀ ਫਿਰ ਤੁਹਾਨੂੰ ਪਤਾ ਹੀ ਆ, ਉਹ ਫਿਰ ਰਸਤੇ ਵੱਖ ਕਰ ਦਿੰਦੀ ਆ।
ਬਣਦੀ ਹੈ। ਹੂੰ। ਜੀ ਜੀ, ਬਿਲਕੁਲ ਜੀ, ਬਿਲਕੁਲ। ਮਿੱਤਰ ਕਹਿ ਰਹੇ ਨੇ, ਜਗਪ੍ਰੀਤ ਜੀ ਕਹਿੰਦੇ ਬਰਾੜ ਸਾਹਿਬ ਨੂੰ ਮੈਸੇਜ ਕੀਤਾ ਸੀ, ਕਹਿੰਦੇ ਕਿ ਦੋ ਦਿਨਾਂ ਬਾਅਦ ਅਵੇਲੇਬਲ ਹੋਵਾਂਗਾ ਜਵਾਬ ਦੇਣ ਵਾਸਤੇ।
ਦੇਖੋ ਗੱਲ ਇਹ, ਉਹਨਾਂ ਨੇ ਆਪਦੀ ਸਿਹਤ ਦਾ ਹਵਾਲਾ ਦਿੱਤਾ। ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਕਿ ਉਹ ਅਕਾਲੀ ਦਲ ਬਾਦਲ 'ਚ ਵਾਪਸੀ ਕਰਨਗੇ, ਤੇ ਇੱਥੋਂ ਤੱਕ ਕਿ ਅੱਜ ਉੱਥੇ ਮੁੰਡੇ ਗੱਲ ਕਰਦੇ ਪਏ ਸਨ ਜਿਮ ਦੇ ਵਿੱਚ, ਕਹਿੰਦੇ ਲਓ ਜੀ ਚਰਨਜੀਤ ਬਰਾੜ ਹੁਣ ਗਿੱਦੜਬਾਹਾ ਤੋਂ ਲੜੂਗਾ।
ਹੂੰ। ਹੂੰ।
ਮੈਂ ਕਿਹਾ ਲਓ ਜੀ ਕਮਾਲ ਹੋ ਗਈ ਆ।
<laughs> ਪਰਸੈਪਸ਼ਨ ਆ ਦੇਖੋ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ।
ਸੱਚੀ ਉਹ ਮੈਂ ਹੈਰਾਨ ਰਹਿ ਗਿਆ, ਪਰਸੈਪਸ਼ਨ ਪਹਿਲਾਂ ਹੀ ਬਣ ਜਾਂਦੀ ਆ। ਕਹਿੰਦੇ ਲਓ ਜੀ ਹੁਣ ਪੁਰਾਣੇ ਯਾਰ ਹੋਣਗੇ ਇਕੱਠੇ, ਸਾਰੇ ਯਾਨੀ ਇਕੱਠੇ ਹੋ ਜਾਣਗੇ ਪੁਰਾਣੇ ਯਾਰ, ਤੇ ਫਿਰ ਫੈਸਲਾ ਕਰ ਲੈਣਗੇ ਕਿ ਬਾਈ ਹੁਣ ਐਤਕੀ ਇਹਨੂੰ ਜਿਤਾ ਦਈਏ।
ਜੀ। ਹੂੰ। ਜੀ।
ਆਹ ਗੱਲਾਂ ਹੋ ਰਹੀਆਂ ਸੀ।
ਹੂੰ।
ਮੈਂ ਕਿਹਾ ਲਓ ਤੁਸੀਂ ਤੇ ਇੱਕ ਸੀਟ ਜਿਹੜੀ ਹੈ ਜਿਤਾ ਵੀ ਦਿੱਤੀ ਹੈ।
ਜੀ ਜੀ ਜੀ।
ਮਜ਼ਾ ਆਉਂਦਾ ਜੀ ਮੁੰਡਿਆਂ ਦੀਆਂ ਗੱਲਾਂ ਸੁਣ ਕੇ, ਉਹ ਵੀ ਸਿਆਸਤ ਦੇ ਵਿੱਚ ਬੜੀ ਰੁਚੀ ਰੱਖਦੇ ਨੇ।
ਹਾਂ। ਰੁਚੀ ਰੱਖਦੇ ਆ।